ਕੰਟਰੀਜ਼ ਦੇ ਵਿੱਚ ਖੇਡ ਚੁੱਕੇ ਨੇ, ਅਠਾਰਾਂ ਹੀ ਮੈਡਲਸ ਨੇ। ਡਿਸਟ੍ਰਿਕਟ ਲੈਵਲ ਤੇ ਜੇ ਗੱਲ ਕਰ ਲਈਏ ਤਾਂ ਚਾਰ ਸੌ ਤੋਂ ਵੱਧ ਮੈਡਲਸ ਇਹਨਾਂ ਨੇ ਜਿੱਤੇ ਹੋਏ ਨੇ। ਹਾਲ ਹੀ ਦੇ ਵਿੱਚ ਤੁਸੀਂ ਜਾਣਦੇ ਹੋ ਕਿ ਕਰਨ ਔਜਲਾ ਬਾਈ ਨੇ ਇਹਨਾਂ ਦੀ ਬਾਂਹ ਫੜੀ ਹੈ, ਜੋ ਮਸ਼ਹੂਰ ਕਲਾਕਾਰ ਨੇ, ਉਹਨਾਂ ਨੇ ਬੜਾ ਸਹਿਯੋਗ ਦਿੱਤਾ ਹੈ, ਇਹਨਾਂ ਨੂੰ ਮਾਣ ਦਿਵਾਇਆ ਹੈ। ਤਰੁਣ ਸ਼ਰਮਾ ਜੀ ਨਾਲ ਗੱਲਬਾਤ ਕਰਾਂਗੇ, ਇਹਨਾਂ ਤੋਂ ਜਾਣਾਂਗੇ ਕਿ ਕਿਵੇਂ ਇਹਨਾਂ ਨੇ ਸ਼ੁਰੂਆਤ ਕੀਤੀ ਖਿਡਾਰੀ ਜ਼ਿੰਦਗੀ ਦੇ ਵਿੱਚ, ਕਿਵੇਂ ਇਹ ਆਏ, ਕਿੱਥੋਂ ਇਹਨਾਂ ਨੂੰ ਹੌਸਲਾ ਮਿਲਿਆ, ਹੌਸਲਾ ਦੇਣ ਵਾਲਾ, ਤੇ ਅੱਗੇ ਕਿਹੜੀਆਂ-ਕਿਹੜੀਆਂ ਪਰਿਸਥਿਤੀਆਂ ਦੇ ਨਾਲ ਉਹਨਾਂ ਨੂੰ ਸਾਹਮਣਾ ਕਰਨਾ ਪਿਆ। ਅੱਜ ਇੱਥੇ ਸਾਡੇ ਕੋਲ ਅਠਾਰਾਂ ਕੰਟਰੀਜ਼ ਦੇ ਵਿੱਚ ਅਠਾਰਾਂ ਮੈਡਲਸ ਜਿੱਤ ਕੇ ਇੰਟਰਨੈਸ਼ਨਲ ਲੈਵਲ ਤੇ ਸਾਡੇ ਕੋਲ ਖੜੇ ਨੇ। ਤਰੁਣ ਸ਼ਰਮਾ ਜੀ, ਬਹੁਤ ਬਹੁਤ ਸਵਾਗਤ ਹੈ living india news.
ਸਤਿ ਸ਼੍ਰੀ ਅਕਾਲ। ਪਹਿਲੇ ਤਾਂ thank you so much ਤੁਹਾਡੇ ਸਾਰੇ ਹੀ ਪੱਤਰਕਾਰਾਂ ਦਾ, ਭਰਾਵਾਂ ਦਾ, ਕਿ ਅੱਜ ਜੇ ਮੈਂ ਕੁਝ ਬਣਿਆ ਤਾਂ ਸਾਰੇ ਪੱਤਰਕਾਰ ਭਰਾਵਾਂ ਦੇ ਸਿਰ ਤੇ ਬਣਿਆ।
ਹੂੰ ਜੀ।
ਸੋ ਦਿਲੋਂ ਸਲੂਟ ਕਰਦਾ ਕਿ ਤੁਸੀਂ ਇੱਕ ਨਿਰਪੱਖ ਸੋਚ ਲੈ ਕੇ ਸੱਚ ਦੀ ਦਿਖਾ ਰਹੇ ਹੋ Punjab ਨੂੰ ਜੋ ਸੱਚ ਹੈ।
ਹੂੰ ਹੂੰ ਜੀ, ਬਹੁਤ ਬਹੁਤ ਸ਼ੁਕਰੀਆ ਤਰੁਣ ਸ਼ਰਮਾ ਜੀ, ਤੁਹਾਡਾ ਬੜੱਪਣ ਹੈ ਇਹ, ਅਸੀਂ ਤਾਂ ਨਿਮਾਣਾ ਜਿਹਾ ਯਤਨ ਕਰਦੇ ਹਾਂ, ਮਿਹਨਤ ਤੁਹਾਡੀ ਹੈ ਜਿਹੜੀ ਤੁਸੀਂ ਮੈਡਲਸ ਜਿੱਤ ਰਹੇ ਹੋ, ਦੇਸ਼ ਦਾ ਨਾਂ ਰੌਸ਼ਨ ਕਰ ਰਹੇ ਹੋ।
ਸੋ ਦਿਲੋਂ ਸਲੂਟ ਹੈ।
ਕਿੱਥੋਂ ਸ਼ੁਰੂਆਤ ਹੋਈ ਤੁਹਾਡੇ ਇਸ ਖਿਡਾਰੀ ਵਾਲੇ ਜੀਵਨ ਦੀ?
ਐਕਚੁਅਲੀ ਜਦ ਮੈਂ ਛੇ ਕੁ ਮਹੀਨੇ ਦਾ ਸੀਗਾ ਤੇ ਮੇਰੇ ਸਿਰ ਤੇ ਬੁਖਾਰ ਹੋ ਗਿਆ ਤੇ ਡਾਕਟਰ ਨੇ ਮੇਰੀ ਪ੍ਰੋਬਲਮ ਡਾਇਗਨੋਜ਼ ਕਰੀ, ਮੈਨੂੰ ਫੁੱਲ ਬੋਡੀ ਪੈਰਾਲਾਈਜ਼ ਅਟੈਕ ਹੋ ਗਿਆ ਸੀ।
ਹੂੰ ਹੂੰ
ਮੈਂ ਚੱਲ ਫਿਰ ਨਹੀਂ ਸਕਦਾ ਸੀ, ਬੋਲ ਨਹੀਂ ਸਕਦਾ ਸੀ, ਹੁਣ ਵੀ ਮੈਂ ਬੋਲ ਨਹੀਂ ਸਕਦਾ, ਲਿਖ ਨਹੀਂ ਸਕਦਾ, ਪ੍ਰੋਪਰ ਚੱਲ ਨਹੀਂ ਸਕਦਾ।
ਹੂੰ ਹੂੰ
ਲੇਕਿਨ ਉਹ ਕਹਿੰਦੇ ਜਦ ਮਹਾ ਮਹਾਰਾਜ ਦੀ ਕਿਰਪਾ ਹੁੰਦੀ ਹੈ ਨਾ, ਤੇ ਵੱਡੇ ਵੱਡੇ ਗਰੀਬ ਤੋਂ ਰਾਜੇ ਬਣਾ ਦਿੰਦੇ ਨੇ।
ਬਿਲਕੁਲ ਜੀ।
ਸੋ ਛੇ ਕੁ ਸਾਲ ਦਾ ਹੋਇਆ, ਪਾਰਕ 'ਚ ਬੈਠਾ ਸੀਗਾ, ਬੱਚੇ ਭੱਜ ਰਹੇ ਸੀਗੇ, ਮੈਂ ਖੜਾ ਹੋ ਕੇ ਗਿਰ ਗਿਆ।
ਹੂੰ
ਸੋ ਉੱਥੋਂ ਮੇਰੀ ਚੱਲਣ ਦੀ ਸ਼ੁਰੂਆਤ ਹੋਈ ਤੇ ਡਾਕਟਰ ਕੋਲ ਗਏ ਤੇ ਡਾਕਟਰ ਨੇ ਸ- ਪਾਪਾ ਨੂੰ ਕਿਹਾ ਕਿ ਇਹਨੂੰ ਫਿਜ਼ੀਕਲ ਫਿਟਨੈਸ ਪਾ ਦਿਓ, ਜਿਹਦੇ ਨਾਲ ਮੇਰੇ ਮਸਲ ਜਿਹੜੇ ਵੀਕ ਨੇ ਉਹ ਵਰਕ ਕਰਨ ਲੱਗ ਜਾਣਗੇ।
ਹੂੰ
ਸੋ ਸਮਾਂ ਬੀਤਦਾ ਗਿਆ, ਪਾਪਾ ਮੈਨੂੰ ਗਰਾਊਂਡ ਲੈ ਕੇ ਗਏ ਤੇ ਜਿਹੜੀ ਕਰਾਟੇ ਗੇਮ ਹੈ ਮੈਂ ਖੁਦ ਚੁਣੀ ਤਾਂ ਕਿ ਜਿਹੜੇ ਲੋਕ ਮੈਨੂੰ ਮਜ਼ਾਕ ਜਾਂ ਕੁਛ ਇਹੋ ਜਿਹਾ ਬੋਲਣਗੇ ਤਾਂ ਮੈਂ ਮੂੰਹ ਤੋੜ ਜਵਾਬ ਦੇ ਸਕੂੰਗਾ।
ਹੂੰ ਹੂੰ
ਸੋ ਉੱਥੇ ਮੈਂ ਗਿਆ, ਕਰਾਟੇ ਕਰ ਰਹੇ ਸੀ ਬੱਚੇ, ਮੇਰੀ ਕੋਚ ਮਿਸਟਰ ਰਜੇਸ਼ ਕੁਮਾਰ ਜੋਸ਼ੀ ਜੀ, ਜਿਨ੍ਹਾਂ ਨਾਲ ਮੇਰੀ ਮੁਲਾਕਾਤ ਹੋਈ ਤੇ ਉਹਨਾਂ ਨੇ ਮੈਨੂੰ ਹੈਂਡੀਕੈਪ ਨਹੀਂ ਸਮਝਿਆ, ਉਹਨਾਂ ਨੇ ਨੋਰਮਲ ਪਰਸਨ ਵਾਂਗ ਮੈਨੂੰ ਟੀਚ ਕਰਿਆ, ਟ੍ਰੇਨ ਕਰਿਆ। ਤੇ ਇੱਕ ਕਹਿੰਦੇ ਨਾ, ਗੁਰੂ ਹੀ ਦੁਨੀਆ ਤੋਂ ਪਾਰ ਲੰਘਾਉਂਦਾ।
ਜੀ ਬਿਲਕੁਲ।
ਤੇ ਅੱਜ ਮੈਂ ਸਤਾਈ ਸਾਲ ਹੋ ਗਏ ਮੈਂ ਉਹਨਾਂ ਅੰਡਰ ਕਰਾਟੇ ਕਰ ਰਿਹਾ ਔਰ ਅਠਾਰਾਂ ਦੇਸ਼ਾਂ 'ਚ ਮੈਂ ਆਪਣੇ Punjab, ਆਪਣੇ ਦੇਸ਼ ਦਾ ਨਾਮ ਰੋਸ਼ਨ ਕਰਿਆ, ਜਿਹ 'ਚੋਂ ਦੋ ਏਸ਼ੀਅਨ ਚੈਂਪੀਅਨਸ਼ਿਪ ਨੇ ਜਿਨ੍ਹਾਂ ਦੇ ਵਿੱਚ ਮੈਂ ਮੈਡਲ ਲੈ ਕੇ ਆਇਆ।
ਹੂੰ ਹੂੰ ਤਾਂ ਛੇ ਸਾਲ ਦੀ ਉਮਰ ਤੋਂ ਹੀ ਸ਼ੁਰੂਆਤ ਹੋ ਗਈ ਸੀ ਤੁਹਾਡੀ।
ਜੀ।
ਪਾਰਕ ਦੇ ਵਿੱਚ ਤੁਸੀਂ ਜਦੋਂ ਡਿੱਗ ਗਏ ਸੀਗੇ, ਉਹ ਸਾਰੀ ਕੀ ਦਾਸਤਾਂ ਸੀਗੀ?
ਐਕਚੁਅਲੀ ਮੈਂ ਪਿੱਠ ਲਾ ਕੇ ਬੈਠਾ ਸੀਗਾ, ਪੂਰੀ ਬੋਡੀ ਵਰਕ ਨਹੀਂ ਕਰਦੀ ਸੀ, ਫੁੱਲ ਬੋਡੀ ਪੈਰਾਲਾਈਜ਼ ਸੀਗਾ, ਜਿਹਨੂੰ ਪੰਜਾਬੀ 'ਚ ਅਧਰੰਗ ਕਹਿੰਦੇ ਨੇ।
ਹੂੰ ਹੂੰ ਹਾਂਜੀ।
ਤੇ ਮਤਲਬ ਮੈਂ ਬੱਚੇ ਰਾਊਂਡ ਕਰ ਰਹੇ ਸੀ, ਭੱਜ ਰਹੇ ਸੀ ਪਾਰਕ ਦੇ ਵਿੱਚ, ਮੈਂ ਖੜਾ ਹੋਇਆ ਗਿਰ ਗਿਆ, ਤਾਂ ਉੱਥੋਂ ਮੇਰੀ ਸ਼ੁਰੂਆਤ ਹੋਈ।
ਹੂੰ
ਫਿਰ ਜਦ ਮੈਂ ਗਰਾਊਂਡ ਗਿਆ ਤਾਂ ਪੌੜੀਆਂ 'ਤੇ ਹੱਥ ਰੱਖ ਰੱਖ ਕੇ ਮੈਂ ਇੱਕ ਇੱਕ ਸਟੈਪ ਲੈਂਦਾ ਸੀਗਾ ਤੇ ਕਦ ਪਤਾ ਹੀ ਨਹੀਂ ਲੱਗਿਆ ਉਹ ਸੋਲਾਂ ਸੌ ਮੀਟਰ ਕਦ ਹੋ ਗਏ।
ਓਕੇ। ਹੂੰ ਤਾਂ ਜਿਹੜੇ ਤੁਹਾਡੇ ਗੁਰੂ ਨੇ, ਉਹਨਾਂ ਨੇ ਫਿਰ ਤੁਹਾਡਾ ਕਿਵੇਂ ਹੱਥ ਫੜਿਆ, ਕਿੱਥੋਂ ਉਹਨਾਂ ਨੇ ਸ਼ੁਰੂਆਤ ਕੀਤੀ?
ਜੀ
ਉਹਨਾਂ ਨੇ ਕਹਿੰਦੇ ਨੇ ਕਿ ਗੁਰੂ ਜਿਹੜਾ ਪਹਿਚਾਣਦਾ ਹੁੰਦਾ, ਹੀਰੇ ਦੀ ਪਰਖ ਜੌਹਰੀ ਨੂੰ ਹੁੰਦੀ ਹੈ, ਉਹਨਾਂ ਨੇ ਕਿਵੇਂ ਪਹਿਚਾਣ ਕੀਤੀ?
ਜੀ।
ਉਹ ਐਕਚੁਅਲੀ ਜਦ ਉਹਨਾਂ ਨੇ ਮੈਨੂੰ ਕਿਹਾ ਕਿ ਮੇਰੇ ਫਾਦਰ ਸਾਹਿਬ ਨੂੰ ਉਹਨਾਂ ਨੇ ਕਿਹਾ ਕਿ ਇਹਨੂੰ ਛੱਡ ਦਿਓ, ਜੇ ਤਾਂ ਇਹ ਚੱਲ ਗਿਆ ਤਾਂ ਇਹ ਸ਼ਾਈਨਿੰਗ ਸਟਾਰ ਹੈ, ਜੇ ਨਾ ਚੱਲਿਆ ਤਾਂ ਕਦੇ ਲੈ।
ਹੂੰ ਹੂੰ
ਸੋ ਉਹੀ ਗੱਲ ਹੋਈ, ਮਹਾਰਾਜ ਦੀ ਕਿਰਪਾ ਸੀਗੀ, ਮੈਂ ਇੱਕ ਇੱਕ ਸਟੈਪ ਪੱਟਿਆ ਤੇ ਅੱਜ ਤੁਹਾਡੇ ਨੂੰ ਹੋਇਆ।
ਜੀ, ਆਪਣਾ ਥੋੜਾ ਜਨਮ ਬਾਰੇ ਦੱਸੋ, ਕਿੱਥੋਂ, ਪਿੰਡ ਕਿਹੜਾ ਤੁਹਾਡਾ ਪਿੱਛੋਂ ਤੇ ਕਿਵੇਂ ਤੁਸੀਂ ਪਿੰਡ ਦੇ ਵਿੱਚ ਬਚਪਨ ਗੁਜ਼ਾਰਿਆ ਤੇ ਅੱਗੇ ਫਿਰ ਕਿੱਥੇ ਵਧੇ?
ਜੀ ਮੈਂ ਖੰਨਾ ਡਿਸਟ੍ਰਿਕਟ ludhiana ਦੇ ਵਿੱਚ ਉੱਨੀ ਸੌ ਇਕਾਨਵੇਂ ਮਿਸਟਰ ਰਾਮ ਮੂਰਤੀ ਸ਼ਰਮਾ ਤੇ ਮਮਤਾ ਰਾਣੀ ਦੇ ਘਰ ਪੈਦਾ ਹੋਇਆ।
ਹੂੰ ਜੀ।
ਇੱਕ middle class family, poor class family ਸੀ। ਫਾਦਰ ਸਾਹਿਬ ਦਿਹਾੜੀ ਕਰਦੇ ਸੀ ਸਬਜ਼ੀ ਦੀ ਤੇ ਮਦਰ ਹਾਊਸ ਵਾਈਫ ਸੀਗੇ।
ਜੀ।
ਤੇ ਉੱਥੇ ਹੀ ਮੇਰਾ ਬਚਪਨ ਤੇ ਜਵਾਨੀ ਉੱਥੇ ਹੀ ਬੀਤੀ। ਤੇ ਦੋ ਸਾਲ ਪਹਿਲੇ ਮੇਰੇ ਫਾਦਰ ਸਾਹਿਬ ਇਸ ਦੁਨੀਆ ਤੋਂ ਅਲਵਿਦਾ ਕਹਿ ਕੇ, ਉਹਨਾਂ ਦਾ ਵੀ ਸੁਪਨਾ ਸੀਗਾ ਕਿ ਮੇਰੇ ਬੇਟੇ ਨੂੰ ਇੱਕ ਗੌਰਮੈਂਟ ਜੋਬ ਮਿਲੇ, ਜਿਹਦੇ ਨਾਲ ਇੱਕ ਤਾਂ ਮੈਂ ਸਰੀਰਕ ਪੱਖੋਂ ਹੋਇਆ ਜਾਂ ਤੇ ਉਹਨਾਂ ਨੂੰ ਇਹ ਸੀਗਾ ਕਿ ਆਪਣੀ ਲਾਈਫ ਬਣਾ ਲੂਗਾ।
ਹੂੰ ਹੂੰ ਹੂੰ
ਬਟ ਉਹਨਾਂ ਦਾ ਸੁਪਨਾ ਕਿਤੇ ਨਾ ਕਿਤੇ ਸੁਪਨਾ ਹੀ ਰਹਿ ਗਿਆ ਔਰ ਇਸੇ ਉਮੀਦ ਨਾਲ ਉਹ ਦੁਨੀਆ ਨੂੰ ਅਲਵਿਦਾ ਕਹਿ ਗਏ।
ਹੂੰ ਤਾਂ ਲੱਗਦਾ ਨਹੀਂ ਕਿ ਸਰਕਾਰੀ ਨੌਕਰੀ ਦਾ ਸੁਪਨਾ ਸੀ ਜਿਹੜਾ ਹੁਣ ਅਠਾਰਾਂ ਕੰਟਰੀਜ਼ ਦੇ ਵਿੱਚ ਮੈਡਲ ਤੁਸੀਂ ਜਿੱਤੇ ਹੋਏ ਹੋ, ਸਰਕਾਰਾਂ ਬਾਂਹ ਨਹੀਂ ਫੜ ਰਹੀਆਂ?
ਦੇਖੋ, ਮੈਂ ਵੀ ਇਹੀ ਉਮੀਦ ਲਾ ਕੇ ਬੈਠਾ, ਸੁਣਿਆ ਕਿ ਭਗਵੰਤ ਮਾਨ ਸਾਹਿਬ ਜੀ ਗਰੀਬ ਬੰਦੇ ਦਾ ਖੜੇ ਨੇ, ਪਰ ਤੁਸੀਂ ਮੰਨੋਗੇ ਨਹੀਂ, ਮੇਰੇ ਨਾਲ ਤਿੰਨ ਵਾਰ ਧੱਕਾ ਹੋਇਆ।
ਹੂੰ ਹੂੰ
ਪਹਿਲੇ ਜਦ ਮੈਂ ਏਸ਼ੀਆ ਖੇਡ ਕੇ ਆਇਆ, ਮੈਨੂੰ ਲੈਟਰ ਆਉਂਦਾ, ਤਿੰਨ ਡਿਪਾਰਟਮੈਂਟ ਨੂੰ ਮਾਰਕ ਹੁੰਦਾ ਕਿ ਇਹਨੂੰ ਇਹ ਇਹ ਜਗ੍ਹਾ 'ਤੇ ਐਡਜਸਟ ਕੀਤਾ ਜਾਵੇ, ਮੈਨੂੰ ਉਹ ਨੌਕਰੀ ਨਹੀਂ ਮਿਲੀ।
ਹੂੰ
ਹੁਣ ਹਾਲ ਹੀ ਦੇ ਵਿੱਚ ਇਸੇ ਸਾਲ ਸੁਪਰਵਾਈਜ਼ਰ ਪਲੱਸ ਕੋਚਾਂ ਦੀਆਂ ਨੌਕਰੀਆਂ ਨਿਕਲੀ ਸੀ, ਜਿਹਦੇ ਵਿੱਚ ਲਿਸਟ 'ਤੇ ਮੇਰਾ ਇੰਟਰਵਿਊ ਨਾਮ ਸੀਗਾ ਤੇ ਮੈਂ ਦੋ ਦਿਨ ਪਹਿਲਾਂ ਲਿਸਟ ਚੈੱਕ ਕਰਦਾ, ਉਹ 'ਚ ਮੇਰਾ ਨਾਮ ਨਹੀਂ ਆਉਂਦਾ, ਜਿਹਦੇ 'ਚ ਬਕਾਇਦਾ ਨਾਮ ਪਾਇਆ ਹੋਇਆ ਗੌਰਮੈਂਟ ਨੇ ਔਰ ਅਗਲੀ ਲਿਸਟ 'ਚ ਮੇਰਾ ਨਾਮ ਨਹੀਂ।
ਹੂੰ ਹੂੰ ਕੀ ਕਾਰਨ ਰਹੇ ਨੇ?
ਉਹੀ ਸਮਝ ਨਹੀਂ ਆਇਆ ਮੈਨੂੰ ਖੁਦ।
ਤਾਂ ਅਪਰੋਚ ਨਹੀਂ ਕੀਤੀ ਕਿਸੇ ਕੋਲ ਜਾਣ ਦੀ ਵੀ ਲਿਸਟ ਦੇ ਵਿੱਚ ਮੇਰਾ ਨਾਮ ਨਹੀਂ ਆਇਆ ਹੈਗਾ ਜਾਂ ਕਿਸੇ ਕੋਲ?
ਜੀ ਮੈਂ ਫੋਨ ਕਰਿਆ ਸੀਗਾ, ਉਹ ਕਹਿੰਦੇ ਕਿ ਤੇਰਾ ਕੇਸ ਅਸੀਂ ਡਿਸੇਬਲਡ ਕਰਕੇ ਅਲੱਗ ਰੱਖਿਆ ਹੋਇਆ।
ਹੂੰ
ਹੁਣ ਤੁਸੀਂ ਮੈਨੂੰ ਇੱਕ ਗੱਲ ਦੱਸੋ ਕਿ ਡਿਸੇਬਲਡ ਬੰਦੇ ਨਹੀਂ ਹੈ? ਕਿ ਮੈਂ Punjab ਦਾ ਪੁੱਤ ਨਹੀਂ ਹਾਂ?
ਬਿਲਕੁਲ ਜੀ।
ਕਿ ਮੈਂ Punjab ਨੂੰ ਨਸ਼ਿਆਂ ਨੂੰ ਛੱਡ ਕੇ ਗਰਾਊਂਡਾਂ ਦੇ ਵਿੱਚ ਲੈ ਕੇ ਆ ਰਿਹਾ? ਮੈਂ Punjab ਦੇ ਨੌਜਵਾਨਾਂ ਨੂੰ ਨਸ਼ਾ ਛੱਡ ਕੇ ਉਹਨਾਂ ਨੂੰ ਇੱਕ ਲਾਈਫ ਪ੍ਰੋਵਾਈਡ ਕਰ ਰਿਹਾ। ਮੈਂ ਉਸ ਮਾਂ ਦਾ ਪੁੱਤ ਬਣ ਬਚਾਉਣ 'ਚ ਪੂਰੀ ਕੋਸ਼ਿਸ਼ ਕਰ ਰਿਹਾ ਜਿਹੜਾ ਅੱਜ ਨਸ਼ੇ ਦੇ ਦਲਦਲ 'ਤੇ ਜਾ ਰਿਹਾ।
ਜੀ।
ਦੁੱਖ ਉਦੋਂ ਲੱਗਦਾ ਜਦ ਬਾਹਰਲੀ ਸਟੇਟਾਂ ਕਹਿੰਦੀਆਂ ਨੇ ਨਾ ਕਿ ਤੇਰਾ Punjab ਤਾਂ ਨਸ਼ੇੜੀ ਸੂਬਾ ਹੈ, ਉਸ ਟਾਈਮ ਦੁੱਖ ਲੱਗ ਲੱਗਦਾ ਸਾਨੂੰ।
ਅੱਛਾ। ਤੇ ਜਦੋਂ ਤੁਸੀਂ ਬਾਹਰ ਜਾਂਦੇ ਹੋ, ਇਹੋ ਜਿਹੀਆਂ ਗੱਲਾਂ ਤੁਹਾਨੂੰ ਸੁਣਨ ਨੂੰ ਮਿਲਦੀਆਂ?
ਹਾਂਜੀ, ਇਹ ਜਿਹੀਆਂ ਮਿਲਦੀਆਂ ਨੇ ਵੀਰੇ ਸੁਣਨ ਨੂੰ। ਤੇ ਮੈਂ ਜੇ ਕੁਛ ਵੀ ਹੱਦ ਤੱਕ ਇਸ ਧੱਬੇ ਨੂੰ ਮਿਟਾਉਣ 'ਚ ਕਾਮਯਾਬ ਹੋਇਆ ਤਾਂ ਮੇਰਾ ਜੀਵਨ ਸਫਲ ਹੈ।
ਹੂੰ
ਈਵਨ ਮੈਨੂੰ ਇੱਕ ਭੈਣ ਦਾ ਕੋਲ ਆਇਆ ਆਸਟ੍ਰੇਲੀਆ ਤੋਂ, ਉਹ ਭੈਣ ਦਾ ਭਰਾ ਨਾ ਨਸ਼ੇ ਕਰਦਾ ਸੀਗਾ, ਉਹ ਦੀਦੀ ਨੇ ਦ- ਮੈਨੂੰ ਦੱਸਿਆ ਰੋ ਕੇ ਕਿ ਮੈਂ ਤੇਰੀ ਵੀਡੀਓ ਦਿਖਾਈ ਔਰ ਅੱਜ ਉਹ ਭਰਾ ਨਸ਼ੇ ਛੱਡ ਕੇ ਵਧੀਆ ਇੱਕ ਬੋਡੀ ਬਿਲਡਰ ਬਣਿਆ ਹੋਇਆ।
ਹੂੰ ਉਹਨਾਂ ਨੂੰ ਸੇਧ ਮਿਲੀ, ਤੁਹਾਡੇ ਤੋਂ ਇਨਸਪੀਰੇਸ਼ਨ ਮਿਲੀ।
ਜੀ। ਐ ਜੇ ਕਈ ਮੈਨੂੰ ਕੋਲ ਜਾਂਦੇ ਨੇ, ਕਈ ਮੇਰੇ ਭਰਾ ਭੈਣ ਜਿਹੜੇ ਨਸ਼ੇ ਦੇ ਦਲਦਲ 'ਚ ਬੈਠੇ ਨੇ, ਉਹ ਨਿਕਲਣਾ ਚਾਹੁੰਦੇ ਨੇ ਪਰ ਉਹ ਪੁਸ਼ ਅਪ ਨਹੀਂ ਕਰਦੇ।
ਹੂੰ
ਉਹਨਾਂ ਨੂੰ ਕੱਢਣ ਵਾਲਾ ਕੋਈ ਚਾਹੀਦਾ, ਤੇ ਜੇ ਮੈਂ ਕੋਈ ਕੋਸ਼ਿਸ਼ ਕਰ ਰਿਹਾ ਤਾਂ ਸਰਕਾਰਾਂ ਮੇਰੇ ਨਾਲ ਆਹ ਕੁਝ ਹੋ ਰਿਹਾ। ਸੋ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਸਭ ਤੋਂ ਪਹਿਲਾਂ ਗੌਰਮੈਂਟ ਨੇ ਮੇਰੇ ਨਾਲ ਜੋ ਧੱਕਾ ਕਰਿਆ, ਕੈਸ਼ ਅਵਾਰਡ ਦੋ ਹਜ਼ਾਰ ਤੇਈ ਦੇ ਵਿੱਚ ਮੇਰਾ ਨਾਮ ਨੋਮੀਨੇਟ ਕੀਤਾ ਗਿਆ। ਮੈਨੂੰ ਕੋਲ ਤੇ ਦੱਸਿਆ ਗਿਆ ਕਿ ਆਪਣੀ ਇੱਕ ਫਾਈਲ ਬਣਾ ਕੇ D C Ludhiana, D S S O Ludhiana ਨੇ ਨਹੀਂ, ਸਪੋਰਟਸ ਡਿਸਟ੍ਰਿਕਟ ਸੁਪਰਵਾਈਜ਼ਰ ਨੂੰ ਦੇ ਕੇ ਆਓ।
ਹੂੰ
ਬਕਾਇਦਾ ਮੈਂ ਇੱਕ ਫਾਈਲ ਬਣਾਈ ਤੇ ਆਹ ਲੈਟਰ ਵੀ ਮੇਰੇ ਕੋਲ ਉਹਦਾ ਜਿਹੜਾ Punjab ਸਪੋਰਟਸ ਕੌਂਸਲਰ ਵੱਲੋਂ ਆਇਆ ਸੀਗਾ ਕਿ ਤੁਹਾਨੂੰ ਮਾਨ ਰਾਸ਼ੀ ਜੋ ਬਣਦੀ ਹੈ ਉਹ ਤੁਹਾਨੂੰ ਮਿਲੂਗੀ, ਬਟ ਹਜੇ ਤੱਕ ਨਹੀਂ ਮਿਲੀ।
ਹੂੰ ਜੀ। ਕਿੰਨੀ ਮਾਣ ਰਾਸ਼ੀ ਇਹਦੇ 'ਚ ਮੈਂਸ਼ਨਡ ਹੈ ਜੀ?
ਇਹਦੇ ਕੋਲ ਮਾਨ ਰਾਸ਼ੀ ਨਹੀਂ ਮਿਲੀ, ਉਹ ਉਹੀ ਲਿਖਿਆ ਹੋਇਆ ਜੋ ਹਾਂ ਕੁਝ ਨਾ ਮਿਲੇਗਾ, ਬਟ ਉਹ ਅਜੇ ਤੱਕ ਨਹੀਂ ਮਿਲਿਆ।
ਕਿ ਮਿਲੇਗਾ, ਕੁਝ ਨਾ ਕੁਝ ਮਿਲੇਗਾ। ਹੂੰ
ਇਹ ਪਿਛਲੇ ਸਾਲ ਦਾ ਲੈਟਰ ਹੈ ਦੋ ਹਜ਼ਾਰ ਤੇਈ ਦਾ।
ਹੂੰ
ਉਸ ਤੋਂ ਬਾਅਦ ਆਹ ਜੋਬ ਦਾ ਲੈਟਰ ਆਉਂਦਾ ਆ ਰਿਹਾ ਮੇਰੇ ਕੋਲ, ਉਹ ਤੇ ਲਿਖਿਆ ਹੋਇਆ ਦਫ਼ਤਰ ਡਾਇਰੈਕਟਰ ਖੇਡ ਵਿਭਾਗ Punjab.
ਹੂੰ ਹੂੰ
ਇਹਨਾਂ ਨੇ ਤਿੰਨ ਡਿਪਾਰਟਮੈਂਟ ਨੂੰ ਮਾਰਕ ਕਰੀਆਂ ਥੱਲੇ। ਇਹਦੇ ਵਿੱਚ ਸਾਫ਼-ਸਾਫ਼ ਲਿਖਿਆ ਹੋਇਆ ਕਿ ਹਦਾਇਤਾਂ ਅਨੁਸਾਰ ਤਰੁਣ ਨੂੰ ਐਡਜਸਟ ਕੀਤਾ ਜਾਵੇ।
ਹੂੰ
ਮੈਨੂੰ ਐਡਜਸਟ ਨਹੀਂ ਕੀਤਾ ਗਿਆ। ਉਸ ਤੋਂ ਬਾਅਦ ਇਸੇ ਸਾਲ ਦੋ ਹਜ਼ਾਰ ਚੌਵੀ ਦੇ ਵਿੱਚ ਇੱਕ ਲਿਸਟ ਜਾਰੀ ਹੁੰਦੀ ਹੈ ਡਿਸਟ੍ਰਿਕਟ ਸਪੋਰਟਸ ਆਫ Punjab ਵੱਲੋਂ, ਸੁਪਰਵਾਈਜ਼ਰ ਤੇ ਕੋਚਾਂ ਦੀਆਂ ਭਰਤੀਆਂ ਕਰਨੀਆਂ ਸੀਗੀਆਂ, ਜਿਹ 'ਚ ਮੇਰਾ ਨਾਮ ਨੋਮੀਨੇਟ ਕੀਤਾ ਗਿਆ ਸੱਤਵੇਂ ਨੰਬਰ 'ਤੇ।
ਬਿਲਕੁਲ। ਹੂੰ
ਤਰੁਣ ਸ਼ਰਮਾ, ਰਾਮਮੂਰਤੀ ਸ਼ਰਮਾ, ਛੇ ਚਾਰ ਉੱਨੀ ਸੌ ਇਕਾਨਵੇਂ, ਖੰਨਾ, ਗੇਮ ਕਰਾਟੇ।
ਹੂੰ
ਤੇ ਦੋ ਦਿਨ ਬਾਅਦ ਆਹ ਲਿਸਟ ਮੇਰੇ ਕੋਲ ਵੀ ਹੈ, ਉਹ 'ਚ ਮੇਰਾ ਨਾਮ ਹੀ ਕੱਟ ਦਿੱਤਾ ਗਿਆ।
ਨਾਮ ਕੱਟ ਦਿੱਤਾ ਗਿਆ,
ਹਾਂਜੀ, ਉਹ ਲਿਸਟ 'ਚ ਮੇਰਾ ਨਾਮ ਕੱਟ ਦਿੱਤਾ ਗਿਆ। ਆਹ ਦੇਖੋ,
ਮਤਲਬ ਅਪਡੇਟ ਕਰਕੇ ਸਰਕਾਰ ਨੇ ਪਾਈ ਲਿਸਟ ਇਹ ਆਪਣੇ ਪੋਰਟਲ ਤੇ, ਤੇ ਉਹਦੇ 'ਚ ਤੁਹਾਡਾ ਨਾਮ ਹੈ ਨਹੀਂ।
ਹਾਂਜੀ, ਉਹ 'ਚ ਮੇਰਾ ਨਾਮ ਕੱਟ ਦਿੱਤਾ ਗਿਆ।
ਇਹੀ ਸੇਮ ਲਿਸਟ 'ਚ ਤੁਹਾਡਾ ਪਹਿਲਾ ਨਾਮ ਸੀਗਾ।
ਆਹ ਦੇਖੋ, ਸੱਤਵੇਂ ਨੰਬਰ ਤੇ ਹੁਣ ਸੰਜੀਵ ਕੁਮਾਰ ਆ ਗਿਆ।
ਹੂੰ ਜੀ। ਤਾਂ ਬੜੀ ਤਰਾਸਦੀ ਦੀ ਗੱਲ ਹੈ ਇਹ ਕਿ ਜਿਹੜਾ ਲਿਸਟ ਦੇ ਵਿੱਚੋਂ ਹੀ ਨਾਂ ਹੈ ਜਿਹੜਾ ਉਹ ਮਿਟਾ ਦਿੱਤਾ ਗਿਆ। ਇੱਕ ਤਾਂ ਖਿਡਾਰੀ ਨੇ ਦੇਸ਼ ਦਾ ਨਾਂ ਰੌਸ਼ਨ ਕਰ ਰਹੇ ਨੇ, ਸੂਬੇ ਦਾ ਨਾਂ ਰੌਸ਼ਨ ਕਰ ਰਹੇ ਨੇ, ਅਠਾਰਾਂ ਕੰਟਰੀਜ਼ ਦੇ ਵਿੱਚ ਮੈਡਲ ਨੇ। ਦੂਜਾ ਜੇ ਇਹਨਾਂ ਨੂੰ ਇਹ ਕਹਿ ਕੇ ਵਰਜਿਤ ਕਰ ਦਿੱਤਾ ਜਾਂਦਾ, ਲਾਂਭੇ ਕਰ ਦਿੱਤਾ ਜਾਂਦਾ ਕਿ ਇਹ ਡਿਸੇਬਲਡ ਨੇ, ਤਾਂ ਇਹ ਬਹੁਤ ਹੀ ਤਰਾਸਦੀ ਦੀ ਗੱਲ ਹੈ। ਤਰੁਣ ਜੀ, ਡਿਸੇਬਲਡ ਤਾਂ ਇੱਕ ਆਪਣੇ ਆਪ ਦੇ ਵਿੱਚ ਪਹਿਲੀ ਹੀ ਕੈਟੇਗਰੀ ਹੁੰਦੀ ਹੈ, ਪਹਿਲੀ ਰਿਜ਼ਰਵੇਸ਼ਨ ਹੁੰਦੀ ਹੈ। ਸਰਕਾਰੀ ਨੌਕਰੀ ਹੋਵੇ ਚਾਹੇ ਕੋਈ ਹੋਰ ਅਦਾਰਾ ਹੋਵੇ, ਉਹ ਪਹਿਲ ਦੇ ਆਧਾਰ ਤੇ ਜੇ ਕੋਈ ਵਿਅਕਤੀ ਤੁਹਾਡੇ ਵਰਗਾ ਹੈ ਤਾਂ ਉਸ ਨੂੰ ਉਹ ਪਹਿਲ ਦੇ ਆਧਾਰ ਤੇ ਉਹ ਪਹਿਲ ਰੱਖਦਾ।
ਜੀ ਜੀ
ਜਿਸ ਤਰ੍ਹਾਂ ਅਸੀਂ ਕਹਿੰਦੇ ਹਾਂ ਕਿ ਰਾਖਵੀਆਂ ਸੀਟਾਂ ਹੁੰਦੀਆਂ ਨੇ ਦਿਵਿਆਂਗ ਦੇ ਲਈ, ਔਰਤਾਂ ਦੇ ਲਈ, ਉਹਦੇ ਲਈ ਤਾਂ ਪਹਿਲ ਕੀਤੀ ਜਾਂਦੀ ਹੈ, ਪਰ ਇੱਥੇ ਤਾਂ ਨਾਮ ਹੀ ਜਿਹੜੇ ਉਹ ਖਤਮ ਹੋ ਰਹੇ ਨੇ।
ਜੀ ਜੀ ਦੇਖੋ, ਮੈਂ ਭਗਵੰਤ ਮਾਨ ਸਾਹਿਬ ਨੂੰ ਮੈਂ ਪਹਿਲੇ ਵੀ ਕਿਹਾ ਕਿ ਉਹ ਕਹਿੰਦੇ ਨੇ ਕਿ ਅਸੀਂ ਧੱਕਾ ਨਹੀਂ ਹੋਣ ਦੇਣਾ।
ਹੂੰ
ਆ ਇੱਕ ਵਾਰ ਨਹੀਂ, ਤਿੰਨ ਵਾਰ ਹੋਇਆ। ਦੂਜਾ, ਮੈਂ ਸਪੋਰਟਸ ਖੇਡਦਾ, ਜੇ ਤੁਹਾਨੂੰ ਲੱਗਦਾ ਕਿ ਮੈਂ ਸਪੋਰਟਸ ਗਲਤ ਹਾਂ ਤਾਂ ਮੇਰੇ ਕੋਲ ਦੂਜਾ ਕੋਟਾ ਹੈਂਡੀਕੈਪਟ ਆ, ਚਾਰ ਪਰਸੈਂਟ ਕੋਟਾ ਦੋ ਹਜ਼ਾਰ ਬਾਰਾਂ ਤੋਂ ਹੁਣ ਤੱਕ ਖਾਲੀ ਪਿਆ, ਤੁਸੀਂ ਉਹ 'ਚ ਕਿਤੇ ਨਾ ਕਿਤੇ ਮੈਨੂੰ ਐਡਜਸਟ ਕਰ ਦਿਓ।
ਹੂੰ ਜੀ, ਤਾਂ ਤੁਸੀਂ ਕਦੇ ਮਿਲਣ ਦੀ ਕੋਸ਼ਿਸ਼ ਕੀਤੀ ਸੀਐਮ ਸਾਹਿਬ ਨੂੰ?
ਜੀ ਮੈਂ ਦੋ ਵਾਰ ਮਿਲਿਆ ਮਾਨ ਸਾਹਿਬ ਨੂੰ, ਮੇਰੇ ਹਲਕੇ ਦੇ ਐਮ ਐਲ ਏ ਸਾਹਿਬ ਨੇ ਮਿਲਾਇਆ ਦੋ ਵਾਰ।
ਕੀ ਕਹਿੰਦੇ ਫਿਰ ਉਹ? ਕੀ ਕਹਿੰਦੇ ਫਿਰ ਉਹ?
ਕਹਿੰਦੇ ਅਸੀਂ ਕਰਾਂਗੇ, ਕਰਦੇ ਕਰਦੇ ਅਜੇ ਦੋ ਸਾਲ ਹੋ ਗਏ।
ਤਾਂ ਸੀਐਮ ਸਾਹਿਬ ਸਾਡੀ ਜੇ ਆਵਾਜ਼ ਸੁਣ ਰਹੇ ਨੇ ਅਦਾਰੇ ਤੱਕ, ਤਾਂ ਦੋ ਵਾਰ ਤਾਂ ਤੁਹਾਨੂੰ ਤਰੁਣ ਸ਼ਰਮਾ ਜੀ ਮਿਲ ਚੁੱਕੇ ਨੇ, ਤਾਂ ਇਹਨਾਂ ਦੀ ਇਹੀ ਮੰਗ ਹੈ ਕਿ ਹੁਣ ਜ਼ਰੂਰ ਕੋਈ ਨਾ ਕੋਈ ਬਾਂਹ ਫੜੀ ਜਾਵੇ।
ਜੀ
ਤਾਂ ਤਰੁਣ ਸ਼ਰਮਾ ਜੀ, ਅਸੀਂ ਖਿਡਾਰੀ ਦੀ ਗੱਲ ਕਰ ਰਹੇ ਸੀ, ਜਿਹੜਾ ਤੁਹਾਡਾ ਕਰਾਟੇ ਖੇਡ ਹੈ, ਇਹ ਕਰਾਟਾ ਖੇਡ ਤੁਸੀਂ ਆਪਣੇ ਚੂਜ਼ ਕੀਤਾ ਹੈ, ਤੁਹਾਡੀ ਚੁਆਇਸ ਸੀਗੀ, ਇਹ ਤੁਹਾਡੇ ਦਿਮਾਗ ਦੇ ਵਿੱਚ ਕਿਵੇਂ ਆਇਆ?
ਜੀ ਹਾਂਜੀ। ਐਕਚੁਅਲੀ ਲੋਕਾਂ ਦੇ ਨਾਲ ਦੇਖੋ, ਅੱਜ ਕੱਲ੍ਹ ਤਾਂ ਲੋਕ ਚੰਗੇ ਭਲੇ ਬੰਦੇ ਨੂੰ ਨਹੀਂ ਛੱਡਦੇ।
ਹੂੰ
ਮੈਂ ਤਾਂ ਇੱਕ ਫੇਰ ਵੀ ਸਪੈਸ਼ਲ ਚਾਈਲਡ ਨੀਡ ਸੀਗਾ ਅਤੇ ਮੇਰਾ ਇਹ ਸੀਗਾ ਜੇ ਕੋਈ ਮੈਨੂੰ ਮਤਲਬ ਛੇੜੂਗਾ ਜਾਂ ਕੋਈ ਟੋਂਚ ਮਾਰੂਗਾ ਤਾਂ ਮੈਂ ਉਹਨੂੰ ਮੂੰਹ ਤੋੜ ਜਵਾਬ ਦੇ ਸਕੂੰਗਾ।
ਜੀ, ਹਾਂ ਜੀ।
ਸੋ ਆਪਣੀ ਸੈਲਫ ਡਿਫੈਂਸ ਦੇ ਲਈ ਵੀ ਮੈਂ ਕਰਾਟੇ ਚੂਜ਼ ਕੀਤੇ।
ਕਿਹੜੇ ਸਾਲ ਦੀ ਉਮਰ 'ਚ ਤੁਸੀਂ ਸ਼ੁਰੂ ਕਰਤਾ ਸੀ?
ਮੈਂ ਸਾਢੇ ਛੇ ਸਾਲ ਦਾ ਸੀਗਾ ਜੀ।
ਛੇ ਸਾਲ ਦੇ ਤੁਸੀਂ ਸ਼ੁਰੂ ਕਰਤਾ, ਤੇ ਅੱਗੇ ਜਿਹੜੀ ਸਕੂਲਿੰਗ ਲਾਈਫ ਆਉਂਦੀ ਹੈ, ਕਾਲਜ ਲਾਈਫ ਆਉਂਦੀ ਹੈ, ਦੋਸਤ ਮਿੱਤਰ ਚੰਗੇ ਵੀ ਹੁੰਦੇ ਨੇ, ਮਾੜੇ ਵੀ ਹੁੰਦੇ ਨੇ।
ਹਾਂਜੀ ਹਾਂਜੀ ਜੀ ਜੀ ਜੀ
ਤੁਸੀਂ ਟੌਂਟ ਮਾਰਨ ਦੀ ਗੱਲ ਕੀਤੀ ਹੈ, ਟੌਂਟ ਮਾਰਨ ਵਾਲੇ ਵੀ ਬਹੁਤ ਹੁੰਦੇ ਨੇ, ਇਹੋ ਜਿਹੀਆਂ ਪਰਿਸਥਿਤੀਆਂ ਦਾ ਸਾਹਮਣਾ ਕਰਨ ਨੂੰ ਮਿਲਿਆ?
ਬਹੁਤ ਜ਼ਿਆਦਾ ਵੀਰੇ, ਹੁਣ ਵੀ ਮਿਲਦਾ, ਬਟ ਮੈਂ ਪਰਵਾਹ ਨਹੀਂ ਕਰਦਾ।
ਅੱਛਾ।
ਕਹਿੰਦੇ ਨਾ ਹਾਥੀ ਆਪਣੀ ਚਾਲ ਚੱਲਦਾ, ਕੁੱਤੇ ਬਹੁਤ ਭੌਂਕਦੇ ਨੇ।
ਹੂੰ
ਇੱਕ ਮੈਂ ਟਾਈਮ 'ਤੇ ਛੱਡਿਆ ਹੋਇਆ, ਜਦ ਸਮਾਂ ਆਉਂਦਾ ਨਾ, ਸਮਾਂ ਆਪਣੇ ਆਪ ਜਵਾਬ ਦੇ ਦਿੰਦਾ।
ਸਮਾਂ ਬਿਲਕੁਲ ਜਵਾਬ ਦੇ ਰਿਹਾ। ਤਰੁਣ ਸ਼ਰਮਾ ਜੀ, ਤੁਸੀਂ ਮੈਡਲ ਜਿੱਤ ਕੇ ਸਾਡੇ ਸਾਹਮਣੇ ਖੜੇ ਹੋ, ਦੇਸ਼ ਦੇ ਵਿੱਚ ਨਾਂ ਰੌਸ਼ਨ ਕੀਤਾ।
ਜੀ
ਅੱਛਾ, ਕਰਨ ਔਜਲਾ ਬਾਈ ਨਾਲ ਕਿਵੇਂ ਸਾਂਝ ਬਣੀ?
ਹਾਂਜੀ, ਉਹਦੇ ਬਾਰੇ ਮੈਂ ਦੱਸਦਾ। ਸਭ ਤੋਂ ਪਹਿਲਾਂ ਮੈਂ ਇਹ ਦੱਸਦਾ ਆਡੀਅੰਸ ਨੂੰ ਕਿ ਮੈਂ ਮੇਰੇ 'ਤੇ ਬਾਰਾਂ ਲੱਖ ਦਾ ਕਰਜ਼ਾ ਸੀਗਾ।
ਹੂੰ
ਮੈਂ ਅਠਾਰਾਂ ਕੰਟਰੀਆਂ ਖੇਡ ਕੇ ਆਇਆ। ਕੁਛ ਐਨ ਆਰ ਆਈ ਭਰਾਵਾਂ ਆਪਣੀ ਮਦਦ ਕਰ ਦਿੰਦੇ ਸੀਗੇ, ਕੁਛ ਐਸੋਸੀਏਸ਼ਨ ਮਦਦ ਕਰ ਦਿੰਦੀਆਂ ਸੀਗੀਆਂ, ਬਟ ਕਿਤੇ ਨਾ ਕਿਤੇ ਮੈਨੂੰ ਪੈਸੇ ਵਿਆਜ 'ਤੇ ਫੜ ਕੇ ਜਾਣਾ ਪੈਂਦਾ ਸੀ।
ਜੀ। ਹੂੰ
ਤਾਂ ਉਹਦੇ ਕਰਕੇ ਮੈਨੂੰ ਬਾਰਾਂ ਲੱਖ ਦਾ ਮੈਂ ਕਰਜ਼ਾ ਆਪਣੇ ਸਿਰ 'ਤੇ ਚੜ੍ਹਾ ਲਿਆ। ਔਰ ਮੇਰੇ ਫਾਦਰ ਸਾਹਿਬ ਦੋ ਸਾਲ ਪਹਿਲੇ ਚਲੇ ਗਏ ਦੁਨੀਆ ਤੋਂ, ਅਤੇ ਸਬਜ਼ੀ ਦਾ ਕੰਮ ਕਰਦਾ ਸੀਗਾ ਉਹਨਾਂ ਨਾਲ। ਹੁਣ ਮੇਰਾ ਬ੍ਰਦਰ ਮੇਰੇ ਨਾਲ ਹੈਲਪ ਕਰਦਾ, ਮੈਂ ਤੋਲ ਵੀ ਨਹੀਂ ਸਕਦਾ, ਇੰਨੀ ਮੇਰੇ ਹੱਥ 'ਚ ਪ੍ਰੋਬਲਮ ਹੈ।
ਹੂੰ
ਜਦ ਮੈਂ ਲਿਖਣਾ ਉਹਨਾਂ ਦਾ ਲਿ- ਲਿਖਾਰੀ ਲੈ ਕੇ ਜਾਣਾ ਨਾਲ ਲਿਖਣ। ਸੋ ਜਦ ਮੈਂ ਯੂ ਐਸ ਤੋਂ ਖੇਡ ਕੇ ਆਇਆ, ਲੋਕਾਂ ਨੂੰ ਪਤਾ ਲੱਗਿਆ ਮੇਰੇ ਬਾਰੇ, ਜਦ ਮੀਡੀਆ ਦੇ ਵਿੱਚ ਆਇਆ ਮੈਂ, ਅਤੇ ਐਨ ਆਰ ਆਈ ਭਰਾਵਾਂ ਨੇ ਸਪੋਰਟ ਕਰੀ। ਮੇਰੇ 'ਤੇ ਬਾਰਾਂ ਲੱਖ ਦਾ ਸੀਗਾ ਕਰਜ਼ਾ, ਤਿੰਨ ਕੁ ਲੱਖ ਰੁਪਏ ਦੀ ਮੇਰੀ support N R I India ਅਤੇ Punjab ਦੇ ਯਾਰਾਂ ਦੋਸਤਾਂ ਭਰਾਵਾਂ ਨੇ ਕਰੀ, ਚਾਹੇ ਕਿਸੇ ਨੇ ਵੀ ਦਸ ਰੁਪਏ ਦੀ ਕਰੀ, ਲੇਕਿਨ ਮਦਦ ਕਰੀ।
ਹੂੰ ਜੀ, ਬਿਲਕੁਲ ਜੀ, ਬਿਲਕੁਲ। ਹੂੰ
ਉਹ ਤੋਂ ਬਾਅਦ ਮੈਨੂੰ ਕਰਨ ਔਜਲਾ ਜੀ ਦਾ ਇੰਸਟਾਗ੍ਰਾਮ 'ਤੇ ਮੈਸੇਜ ਆਇਆ।
ਉਹਨਾਂ ਦੀ ਅਫੀਸ਼ੀਅਲ ਆਈਡੀ ਤੋਂ ਹੈ।
ਹਾਂ, ਉਹਨਾਂ ਦੀ ਵੀ ਮੈਂ ਖੁਦ ਬਲੀਵ ਨਹੀਂ ਕੀਤਾ।
ਹੂੰ ਹੂੰ
ਮੈਂ ਜਦ I D check ਕਰੀ, ਮੈਂ ਕਿਹਾ ਹਾਂਜੀ ਭਾਜੀ, ਅਤੇ ਮੈਂ Thank you ਵੀ ਕਿਹਾ।
<laughs> ਜੀ। ਹੂੰ
ਅਤੇ ਉਹ ਤੋਂ ਬਾਅਦ ਉਹਨਾਂ ਦਾ ਕੋਲ ਆ ਗਿਆ ਇਮੀਡੀਏਟਲੀ।
ਇੰਸਟਾ ਤੇ ਹੀ?
ਹਾਂ, ਇੰਸਟਾ 'ਤੇ।
ਅੱਛਾ,
ਅਤੇ ਬੜੇ ਬੰਦੇ ਨੂੰ ਨੰਬਰ ਨਹੀਂ ਅਗਲੇ ਤੁਹਾਨੂੰ ਪਤਾ ਸ਼ੇਅਰ ਕਰ ਸਕਦੇ, ਸੇਫਟੀ ਪਰਪਸ ਵੀ ਜ਼ਰੂਰੀ ਉਹਨਾਂ ਦਾ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਸਹੀ ਗੱਲ ਆ। ਬਹੁਤ ਬਹੁਤ ਸਿਕਿਉਰਿਟੀ ਪਰਪਸ ਹੁੰਦੇ ਨੇ।
ਅਤੇ ਉਹਨਾਂ ਨੇ ਮੈਨੂੰ ਕਾਲ ਕਰੀ ਅਤੇ ਉਸ ਟਾਈਮ ਉਹ ਕੈਨੇਡਾ ਦੇ ਵਿੱਚ ਸੀਗੇ।
ਹੂੰ
ਮੈਨੂੰ ਕਹਿੰਦੇ ਵੀ ਵੀਰੇ ਕੀ ਹਾਲ ਨੇ? ਮੈਂ ਕਿਹਾ ਵੀਰੇ ਠੀਕ ਆ, ਤੁਸੀਂ ਸੁਣਾਓ? ਮੈਂ ਕਿਹਾ ਮੈਨੂੰ ਵਿਸ਼ਵਾਸ ਨਹੀਂ ਹੋ ਰਿਹਾ ਅਜੇ ਵੀ ਕਿ ਤੁਸੀਂ ਖੁਦ ਮੈਨੂੰ ਇੱਕ ਕਾਲ ਕਰ ਰਹੇ ਹੋ, ਛੋਟੇ ਜਿਹੇ ਤੁਹਾਡੀ ਇੰਨੀ ਫੈਨ, ਉਹ ਮੈਂ ਕਿੱਥੇ?
ਹੂੰ
ਕਹਿੰਦੇ ਨਹੀਂ ਕੁਛ ਨਹੀਂ ਆਇਆ ਜਾ, ਸਾਡੀ ਰੱਬ ਨੇ ਡਿਊਟੀ ਲਾਈ ਹੈ, ਅਸੀਂ ਨਿਭਾ ਰਹੇ ਹਾਂ।
ਹੂੰ
ਤੇ ਬਾਈ ਨੇ ਮੈਨੂੰ ਪੁੱਛਿਆ ਕਿੰਨਾ ਫੰਡ ਇਕੱਠਾ ਹੋ ਗਿਆ? ਮੈਂ ਕਿਹਾ ਬਾਈ ਤਿੰਨ ਲੱਖ ਰੁਪਏ ਦਾ ਹੋ ਗਿਆ। ਮੈਂ ਬਕਾਇਦਾ ਉਹਨੂੰ ਸਟੇਟਮੈਂਟ ਭੇਜੀ ਬਾਈ ਨੂੰ।
ਹੂੰ
ਦੇਖੋ ਲਾਈਨ 'ਚ ਮੈਂ ਹੋਰ ਵੀ ਲੈ ਸਕਦਾ ਸੀ, ਪਰ ਮੈਂ ਨਹੀਂ, ਕਿਉਂਕਿ ਮੈਂ ਇਮਾਨਦਾਰ ਹਾਂ।
ਬਿਲਕੁਲ ਜੀ।
ਇੱਕ ਸਪੋਰਟਸਮੈਨ ਤੇ ਇੱਕ ਆਰਮੀ ਮੈਨ ਦੋਨੋਂ ਇੱਕੋ ਕੈਟੇਗਰੀ ਦੇ ਨੇ।
ਹੂੰ ਸਹੀ ਗੱਲ ਹੈ।
ਸੋ ਮੈਂ ਆਪਣੀ ਬਕਾਇਦਾ ਉਹਨਾਂ ਨੂੰ ਸਟੇਟਮੈਂਟ ਦਿੱਤੀ ਕਿ ਵੀਰੇ ਮੇਰਾ ਤਿੰਨ ਲੱਖ ਰੁਪਏ ਇਕੱਠਾ ਹੋ ਗਿਆ, ਨੌ ਕੁ ਲੱਖ ਰੁਪਏ ਮੇਰਾ ਪੈਂਡਿੰਗ ਹੈ।
ਹੂੰ
ਮੇਰਾ ਕਹਿੰਦਾ ਹੁਣ ਤੂੰ ਫੰਡ ਲੈ ਲੈ, ਹੁਣ ਤੂੰ ਫੰਡ ਨਹੀਂ ਲੈਣਾ। ਮੈਂ ਕਿਹਾ ਕਿਉਂ ਵੀਰੇ? ਕਹਿੰਦਾ ਮੈਂ ਕਰੂੰਗਾ। ਮੇਰੀ ਅੱਖਾਂ ਭਰ ਗਈਆਂ। ਉਸ ਟਾਈਮ ਰਿਅਲਾਈਜ਼ ਹੋਇਆ ਕਿ ਰੱਬ ਵਾਕਈ ਕਿਸੇ ਨਾ ਕਿਸੇ ਰੂਪ 'ਚ ਮੇਰੇ ਕੋਲ ਆ ਗਿਆ।
ਹੂੰ ਜੀ ਜੀ।
ਉਹ ਡਾਊਨ ਟੂ ਅਰਥ ਹੈ। ਅਗਲੇ ਦਿਨ ਹੀ ਮੇਰੇ ਅਕਾਊਂਟ 'ਚ ਨੌ ਲੱਖ ਰੁਪਏ ਆ ਗਿਆ ਔਰ ਉਸੇ ਦਿਨ ਮੈਂ ਆਪਣਾ ਬੈਂਕ ਲੋਨ ਕਲੀਅਰ ਕਰ।
ਹੂੰ
ਸੋ ਸਲੂਟ ਹੈ ਉਹਨਾਂ ਐਨ ਆਰ I ਭਰਾਵਾਂ ਨੂੰ ਔਰ ਉਹ ਹਰ ਇੱਕ ਪਰਸਨ ਨੂੰ ਜਿਹਨੇ ਚਾਹੇ ਮੇਰੀ ਇੱਕ ਰੁਪਏ ਤੋਂ ਲੈ ਕੇ ਹਜ਼ਾਰ ਰੁਪਏ ਦੀ ਮਦਦ ਕਰੀ।
ਜੀ।
ਤੇ ਕਰਨ ਔਜਲਾ ਬਾਈ ਦਾ ਦਿਲੋਂ ਧੰਨਵਾਦ ਕਰਦਾ ਕਿ ਅੱਜ ਜਿਹੜੀ ਛੱਤ ਮੇਰੇ ਸਿਰ ਤੋਂ ਚਲੀ ਜਾਣੀ ਸੀ ਉਹ ਤੁਸੀਂ ਬਚਾਤੀ।
ਹੂੰ ਬਿਲਕੁਲ ਜੀ, ਅਸੀਂ ਵੀ ਸ਼ਲਾਘਾਯੋਗ ਹੈ ਜਿਹੜਾ ਕਰਨ ਔਜਲਾ ਜੀ ਦਾ ਕਦਮ ਹੈ ਇਹ ਕਿ ਇਹਨਾਂ ਦੀ ਮਦਦ ਕੀਤੀ ਹੈ, ਕਰਜ਼ਾ ਜਿਹੜਾ ਲਾਹਿਆ, ਉਹ ਵਾਕਈ ਹੀ ਕਾਬਿਲੇ ਤਾਰੀਫ ਹੈ। ਅੱਛਾ ਤਰੁਣ ਜੀ, ਜਦੋਂ ਤੁਸੀਂ ਸਪੋਰਟਸ ਦੇ ਵਿੱਚ ਸੀਗੇ ਤਾਂ ਜਿਹੜੀ ਫੰਡਿੰਗ ਦੀ ਗੱਲ ਤੁਸੀਂ ਕਰ ਰਹੇ ਹੋ ਕਿ ਬਾਰਾਂ ਲੱਖ ਰੁਪਇਆ ਕਰਜ਼ਾ ਚੜ੍ਹ ਗਿਆ, ਤਾਂ ਜੇ ਤੁਸੀਂ ਡਿਸਟ੍ਰਿਕਟ ਲੈਵਲ 'ਤੇ ਖੇਡ ਰਹੇ ਹੋ, ਜਿਸ ਦੇ ਵੱਲੋਂ ਖੇਡ ਰਹੇ ਹੋ, ਤਾਂ ਖਰਚਾ ਉਹ ਵੀ ਚੱਕਦਾ ਹੁੰਦਾ, ਉਹਦੀ ਜ਼ਿੰਮੇਵਾਰੀ ਵੀ ਹੁੰਦੀ ਹੈ ਅਦਾਰੇ ਦੀ, ਸਰਕਾਰ ਦੀ ਆਪਣੀ ਜ਼ਿੰਮੇਵਾਰੀ ਹੁੰਦੀ ਹੈ ਕਿ ਖਿਡਾਰੀਆਂ ਦੇ ਲਈ ਖਰਚਾ ਜਿਹੜਾ ਉਹ ਚੁੱਕਿਆ ਜਾਵੇ, ਉਹਨਾਂ ਦਾ ਜੋ ਆਉਣ ਜਾਣ ਦਾ ਖਰਚਾ, ਰਹਿਣ ਦਾ, ਪਾਣ ਦਾ, ਖਾਣ ਦਾ ਖਰਚਾ, ਉਹ ਸਾਰਾ ਕੁਝ ਮੈਨੇਜ ਨਹੀਂ ਹੋਇਆ।
ਜੀ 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 ਨਹੀਂ, ਐਕਚੁਅਲੀ ਨਾ ਮੇਰੀ ਜਿਹੜੀ ਐਸੋਸੀਏਸ਼ਨ ਹੈ ਉਹ ਕੁਛ ਹੱਦ ਤੱਕ ਤਾਂ ਮੇਰੀ ਹੈਲਪ ਕਰ ਦਿੰਦੀ ਸੀ, ਬਟ ਕੁਛ ਹੱਦ ਤੱਕ ਮੈਨੂੰ ਖੁਦ ਨੂੰ ਕਰਨਾ ਪੈਂਦਾ, ਕਿਉਂਕਿ ਦੇਖੋ ਕਿਸੇ ਕੋਲ ਵੀ ਜਾਂਦੇ ਸੀ ਨਾ, ਅਗਲਾ ਮਤਲਬ ਮਿਸਬਿਹੇਵ ਕਰਕੇ ਭਜਾ ਦਿੰਦਾ ਸੀ।
ਹੂੰ ਹੂੰ
ਅਗਲਾ ਕਹਿੰਦਾ ਸੀ ਤੇਰੇ ਵਰਗੀ ਛੱਤੀ ਪਲੇਅਰ ਨੇ ਕਿਹਨੂੰ ਕਿਹਨੂੰ ਦੇਵਾਂਗੇ। ਇਹ ਰਿਐਲਿਟੀ ਦੱਸ ਰਿਹਾ ਤੁਹਾਨੂੰ ਸਰਕਾਰੀ ਅਦਾਰਿਆਂ ਦੀ।
ਹੂੰ ਸਰਕਾਰੀ ਅਦਾਰੇ ਇੰਜ ਕਹਿ ਕੇ ਪੁਕਾਰਦੇ ਨੇ।
ਹਾਂਜੀ, ਕਹਿੰਦੇ ਛੱਤੀ ਪਲੇਅਰ ਨੇ ਕਿਹਨੂੰ ਕਿਹਨੂੰ ਦੇਵਾਂਗੇ।
ਹੂੰ
ਸੋ ਮੈਂ ਇੱਕ ਰਿਕੁਐਸਟ ਹੋਰ ਕਰੂੰਗਾ ਸਾਰੇ ਅਫਸਰ ਸਾਹਿਬਾਨਾਂ ਨੂੰ ਕਿ ਅਸੀਂ ਮਜਬੂਰੀ ਦੇ ਵਿੱਚ, ਕੋਈ ਮਜਬੂਰੀ 'ਚ ਆ ਚੀਜ਼ 'ਚ ਨਹੀਂ ਆਏ ਅਸੀਂ ਡਿਸੇਬਲ, ਉਸ ਮਹਾਂਪੁਰਖ ਨੇ ਭੇਜਿਆ ਜੀ, ਬਟ ਅਸੀਂ ਸੱਚਾਈ ਮੰਨ ਕੇ ਇੱਕ ਚੰਗਾ ਸੋਚ ਕੇ ਤੁਹਾਡੇ ਕੋਲ ਆਉਂਦੇ ਹਾਂ ਤੇ ਤੁਸੀਂ ਹੀ ਸਾਨੂੰ ਇਹ ਜਿਹਾ ਕਹਿ ਕੇ ਭੇਜ ਦਿੰਦੇ ਹੋ।
ਜੀ ਬਿਲਕੁਲ, ਉਸ ਦਾ ਫੈਸਲਾ।
ਸੋ ਰਿਕੁਐਸਟ ਕਰੂੰਗਾ ਕਿ ਇਹ ਜਿਹਾ ਨਾ ਕਰਿਆ ਕਰੋ, ਅਸੀਂ ਵੀ ਇਨਸਾਨ ਹਾਂ। ਤੁਹਾਡੀ ਕਿਸਮਤ ਲੱਗੀ ਹੈ ਕਿ ਤੁਸੀਂ ਅੱਜ ਅਫਸਰ ਲੱਗੇ ਹੋਏ ਹੋ, ਸਾਡੀ ਕਿਸਮਤ ਇਹ ਹੈ ਕਿ ਅਸੀਂ ਇੰਨਾ ਕੁਝ ਅਚੀਵ ਕਰਕੇ ਧੱਕੇ ਖਾ ਰਹੇ ਹਾਂ।
ਹੂੰ ਤਾਂ ਜਦੋਂ ਤੁਸੀਂ ਬਾਹਰਲੇ ਮੁਲਕਾਂ ਦੇ ਵਿੱਚ ਗਏ ਹੋ ਖੇਡਣ ਦੇ ਲਈ, ਇੱਕ ਤਾਂ ਤੁਸੀਂ ਜ਼ਿਕਰ ਕੀਤਾ ਕਿ ਇਹ ਸੁਣਨ ਨੂੰ ਮਿਲਦਾ ਹੈ ਕਿ Punjab ਦੇ ਵਿੱਚ ਨਸ਼ਾ ਜ਼ਿਆਦਾ ਹੈ, ਤਾਂ ਹੋਰ ਵੀ ਕਿਸ ਤਰ੍ਹਾਂ ਦਾ ਵਤੀਰਾ ਜਿਹੜਾ ਉੱਥੇ ਬਾਹਰਲੇ ਮੁਲਕ ਵਾਲਿਆਂ ਤੋਂ ਕੀਤਾ ਜਾਂਦਾ ਹੈ?
ਜੀ ਜੀ ਤੁਸੀਂ ਮੰਨੋਗੇ ਨਹੀਂ, ਉੱਥੇ ਨਾ ਐਥਲੀਟ ਨੂੰ ਇੱਕ ਵਧੀਆ ਢੰਗ ਨਾਲ ਟੀਚ ਕਰਦੇ ਨੇ। ਉਹ ਸਮਝਦੇ ਨੇ ਕਿ ਇਹੀ ਚੀਜ਼ਾਂ ਨੇ, ਇਹ ਐਥਲੀਟ ਨੇ ਹੀ ਸਾਡਾ ਕੰਟਰੀ ਦਾ ਨਾਮ ਬਾਹਰਲੀ ਕੰਟਰੀ 'ਚ ਰੋਸ਼ਨ ਕਰਨਾ।
ਹੂੰ ਜੀ ਬਿਲਕੁਲ ਜੀ।
ਬਟ ਇੱਥੇ ਉਲਟਾ ਵੀਰੇ, ਇੱਥੇ ਜਦ ਮੈਡਲ ਲਿਆਈਏ ਨਾ ਤਾਂ ਸਰਕਾਰੀ ਬੱਸ 'ਚ ਘਰੇ ਜਾਣਾ ਮੈਨੂੰ।
ਅੱਛਾ,
ਏਅਰਪੋਰਟ 'ਤੇ ਕੋਈ ਪਿਕ ਨਹੀਂ ਕਰਨ ਆਉਂਦਾ ਭਾਈ।
ਬਹੁਤ ਤਰਾਸਦੀ ਦੀ ਗੱਲ ਹੈ।
ਲੇਕਿਨ ਡਜ਼ਨਟ ਮੈਟਰ, ਮੈਂ ਅੱਜ ਵਾਅਦਾ ਕਰਦਾ ਤੁਹਾਡੇ ਚੈਨਲ 'ਤੇ, ਕੋਈ ਮੈਨੂੰ ਪਿਕ ਕਰਦਾ ਨਹੀਂ ਕਰਦਾ, ਮੈਂ ਇਸੇ ਤਰ੍ਹਾਂ ਆਪਣੇ Punjab ਦਾ ਪੁੱਤ, ਆਪਣੇ Punjab ਦਾ ਨਾਮ ਰੋਸ਼ਨ ਕਰਦਾ ਰਹੂੰਗਾ, ਆਪਣੇ ਭਾਰਤ ਲਈ ਇੱਦਾਂ ਹੀ ਖੇਡਦਾ ਰਹੂੰਗਾ ਔਰ ਮੈਡਲ ਲੈ ਕੇ ਆਉਂਦਾ ਰਹੂੰਗਾ।
ਜੀ, ਤਾਂ ਜਦੋਂ ਤੁਸੀਂ ਸਕੂਲ ਲਾਈਫ ਦੇ ਵਿੱਚ ਸੀਗੇ ਜਾਂ ਕਾਲਜ ਲਾਈਫ ਦੇ ਵਿੱਚ, ਜਿਹੜੇ ਦੋਸਤ ਮਿੱਤਰ ਹੁੰਦੇ ਨੇ, ਜਿਸ ਤਰ੍ਹਾਂ ਕੁਝ ਚੰਗੇ ਮਾੜੇ ਸੀ ਪਹਿਲਾਂ ਜ਼ਿਕਰ ਕੀਤਾ, ਕੁਝ ਨਸ਼ੇ ਵਾਲੇ ਵੀ ਹੁੰਦੇ ਨੇ, ਅਜਿਹੇ ਦੋਸਤ ਵੀ ਮਿਲੇ ਮਾੜੇ ਪਾਸੇ ਲਾਉਣ ਲਈ?
ਜੀ ਜੀ। ਨਹੀਂ ਨਹੀਂ ਵੀਰੇ, ਨਹੀਂ, ਮੈਨੂੰ ਜਿੰਨੇ ਵੀ ਮਿਲੇ ਮੇਰੇ ਯਾਰ ਅੱਜ ਵੀ ਮੇਰੇ ਨਾਲ।
ਹੂੰ, ਸਾਰੇ
ਉਲਟਾ ਮੈਂ ਨਹੀਂ ਫਾਈਟ ਕਰਦਾ, ਉਹ ਮੇਰੇ ਲਈ ਫਾਈਟ ਕਰਦੇ ਆ ਲੋਕਾਂ ਨੂੰ।
ਸਾਰੇ ਚੰਗੇ ਮਿਲੇ, ਇਹ ਵੀ ਇੱਕ ਬਹੁਤ ਵੱਡਾ ਯੋਗਦਾਨ ਹੁੰਦਾ ਕਿ
ਜੀ, ਕਿਉਂਕਿ ਦੇਖੋ, ਇੱਕ ਪੋਜ਼ੀਟਿਵ ਇਨਸਾਨ ਨੂੰ ਜੇ ਦੂਜਾ ਪੋਜ਼ੀਟਿਵ ਇਨਸਾਨ ਮਿਲਦਾ ਤਾਂ ਉਹਦੀ ਲਾਈਫ ਕਿਤੇ ਨਾ ਕਿਤੇ ਸੈੱਟ ਹੁੰਦੀ ਹੈ। ਔਰ ਸਾਰੇ ਹੀ ਫਿਟਨੈਸ ਵਾਲੇ ਨੇ, ਕੁਝ ਤਾਂ ਮੇਰੇ ਕਰਾਟੇ ਦੇ ਨੇ, ਕੁਝ ਵਧੀਆ ਜਿਮ ਟ੍ਰੇਨਰ ਨੇ, ਕੁਝ ਪ੍ਰੋਫੈਸ਼ਨਲ ਬੋਡੀ ਬਿਲਡਰ ਨੇ।
ਹੂੰ ਹੂੰ ਜਦੋਂ ਤੁਸੀਂ ਜੀ ਜੀ ਜਦੋਂ ਤੁਸੀਂ ਬਾਹਰਲੇ ਮੁਲਕਾਂ ਦੇ ਵਿੱਚ ਜਾਂਦੇ ਹੋ ਖੇਡਣ, ਤਾਂ ਉੱਥੇ ਹੋਰ ਵੀ ਕੰਟਰੀਜ਼ ਦੇ ਖਿਡਾਰੀ ਹੁੰਦੇ ਨੇ, ਇੱਕ ਉਹਨਾਂ ਦੇ ਨਾਲ ਟੀਮ ਹੁੰਦੀ ਹੈ ਉਹਦੇ ਕੰਟਰੀ ਦੀ, ਉਹ ਬਕਾਇਦਾ ਉਹਨਾਂ ਨੂੰ ਦੇਖਭਾਲ ਕਰਦੀ ਹੈ, ਉਹਨਾਂ ਦੀ ਡਾਇਟ ਦਾ ਖਿਆਲ ਰੱਖਦੀ ਹੈ।
ਯਾਨੀ ਕਦੇ ਲੋੜ ਹੀ ਨਹੀਂ ਪਈ ਗਲਤ ਰਾਹ ਚੁਣਨ ਦੀ। ਜੀ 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 ਜੀ
ਜਿਹੜੀ ਤੁਹਾਡੇ ਨਾਲ ਟੀਮ ਹੈ, ਚਾਹੇ ਤੁਹਾਡੀ ਐਸੋਸੀਏਸ਼ਨ ਦੀ ਹੈ, ਚਾਹੇ ਕਿਸੇ ਵੀ ਅਦਾਰੇ ਦੇ ਵੱਲੋਂ ਸਰਕਾਰੀ ਟੀਮ ਇੱਧਰੋਂ ਗਈ ਹੈ, ਉਹ ਕਿਸ ਤਰ੍ਹਾਂ ਤੁਹਾਡਾ ਸਾਥ ਨਿਭਾਉਂਦੀ ਹੈ?
ਜੀ ਜੀ ਜੀ। ਨਹੀਂ, ਉਹ ਬੜਾ ਮੈਂ ਦਿਲੋਂ ਸਲੂਟ ਕਰਦਾ ਮੇਰੀ ਨੈਸ਼ਨਲ ਟੀਮ ਦਾ, ਜਿਹੜੀ ਮੈਨੂੰ ਵਧੀਆ ਟੀਚ ਕਰਦੀ ਆ ਅਤੇ ਮੈਨੂੰ ਬਾਹਰ ਖਿਡਾਉਣ ਲੈ ਕੇ ਜਾਂਦੀ ਹੈ, ਜੋ ਮੈਂ ਕਦੇ ਨਹੀਂ ਭੁੱਲੂੰਗਾ।
ਹੂੰ ਹੂੰ
ਇੱਕ ਤਾਂ ਆਪਣੇ ਗੁਰੂ ਦਾ ਸਾਥ ਨਹੀਂ ਭੁੱਲੂੰਗਾ, ਜਿਨ੍ਹਾਂ ਬਦੌਲਤ ਅੱਜ ਮੈਂ ਉਰੇ ਖੜ੍ਹਾ।
ਹੂੰ ਹੂੰ
ਦੂਜਾ, ਮੈਂ Punjab ਦਾ ਇਕਲੌਤਾ ਪਲੇਅਰ ਹਾਂ, ਕਈ ਇਵੈਂਟ 'ਤੇ ਮੈਨੂੰ ਇਕੱਲਾ ਵੀ ਜਾਣਾ ਪੈਂਦਾ।
ਹੂੰ ਕੋਈ ਨਾਲ ਨਹੀਂ ਤੁਰਦਾ।
ਜੀ
ਹੂੰ ਤਾਂ ਇਹ ਜੋ ਤੁਸੀਂ ਇੱਕ ਤਾਂ ਪ੍ਰੂਫ ਨਾਲ ਲੈ ਕੇ ਆਏ ਹੋਏ ਨੇ ਤਰੁਣ ਸ਼ਰਮਾ ਜੀ, ਇਹਨਾਂ ਕੋਲ ਸਾਰੇ ਸਬੂਤ ਨਾਲ ਨੇ ਕਿ ਲਿਸਟ ਦੇ ਵਿੱਚ ਇਹਨਾਂ ਦਾ ਪਹਿਲਾ ਨਾਮ ਆਉਂਦਾ ਹੈ, ਨੌਕਰੀ ਦੇ ਲਈ ਇਹ ਐਲੀਜੀਬਲ ਕਰਾਰ ਦਿੱਤੇ ਜਾਂਦੇ ਨੇ, ਉਸ ਤੋਂ ਬਾਅਦ ਲਿਸਟ ਦੇ ਵਿੱਚੋਂ ਇਹਨਾਂ ਦਾ ਨਾਮ ਹਟਾ ਦਿੱਤਾ ਜਾਂਦਾ।
ਜੀ ਜੀ।
ਤੁਸੀਂ ਕਹਿ ਰਹੇ ਹੋ ਕਿ ਡਿਸੇਬਲ ਕਰਕੇ ਹਟਾਇਆ ਗਿਆ।
ਕੁਛ ਰੀਜ਼ਨ ਕਰਕੇ ਜ਼ਰੂਰ ਕੱਢਿਆ ਗਿਆ, ਕਿਉਂਕਿ ਜਦ ਮੈਂ ਵੈਕੈਂਸੀ ਭਰੀ ਸੀ ਉਹਦੇ ਵਿੱਚ ਇਹ ਨਹੀਂ ਲਿਖਿਆ ਸੀਗਾ ਕਿ ਹੈਂਡੀਕੈਪ ਨੂੰ ਰੱਖਣਾ ਨਹੀਂ ਹੈ।
ਹੂੰ ਹੂੰ
ਸੋ ਮੈਂ ਇਹ ਸੋਚ ਕੇ ਵੈਕੈਂਸੀ ਭਰੀ ਸੀ। ਔਰ ਦੂਜਾ, ਜਦ ਇਹਨਾਂ ਨੂੰ ਪਤਾ ਸੀਗਾ ਤਾਂ ਇਹਨਾਂ ਨੇ ਮੇਰਾ ਲਿਸਟ 'ਚ ਨਾਮ ਕਿਉਂ ਕੁਆਲੀਫਾਈ ਕਰਿਆ?
ਜੀ ਬਿਲਕੁਲ।
ਇਹ ਤਾਂ ਮਜ਼ਾਕ ਵਾਲੀ ਗੱਲ ਹੋ ਗਈ।
ਹੂੰ ਕੀ ਕਹਿਣਾ ਚਾਹੁੰਦੇ ਹੋ ਆਪਣੇ ਸ਼ਬਦਾਂ ਦੇ ਵਿੱਚ ਸਰਕਾਰ ਨੂੰ?
ਬਸ ਮੈਂ ਇਹੀ ਸਰਕਾਰ ਨੂੰ ਕਹੂੰਗਾ ਕਿ ਅੱਜ ਦੇ ਹਾਲਾਤ ਮੇਰੇ ਇੰਨੇ ਕੁ ਮਾੜੇ ਨੇ, ਮੈਂ ਮਤ ਇੱਕ ਅੱਖਾਂ ਭਰੀਆਂ ਨੇ, ਹੰਝੂ ਨਹੀਂ ਨਿਕਲ।
ਹੂੰ
ਬਟ ਮੈਂ ਮਾਨ ਸਾਹਿਬ ਨੂੰ ਇਹੀ ਕਹੂੰਗਾ ਕਿ ਮੇਰੀ ਸਤਾਈ ਸਾਲ ਦਾ ਮਿਹਨਤ ਦਾ ਮੁੱਲ ਜੇ ਤੁਸੀਂ ਦੇ ਦਿਓ ਤਾਂ ਮੇਰੀ ਪੂਰੀ ਜ਼ਿੰਦਗੀ ਆਰਾਮ ਨਾਲ ਨਿਕਲ ਜਾਊਗੀ, ਕਿਉਂਕਿ ਮੈਂ ਗੇਮ ਵੱਧ ਤੋਂ ਵੱਧ ਇੱਕ ਸਾਲ ਹੋਰ ਕਰ ਸਕਦਾ, ਦੋ ਕਰ ਸਕਦਾ।
ਕੀ ਕੀ ਹੂੰ ਸਪਸ਼ਟ ਮੰਗ ਕੀ ਕਰਦੇ ਹੋ ਸਰਕਾਰ ਤੋਂ?
ਮੰਗ ਮੈਨੂੰ ਚਾਹੇ ਪੀਐਨ ਦੀ ਨੌਕਰੀ ਦੇ ਦੇਣ ਛੋਟੀ ਮੋਟੀ, ਮੈਂ ਉਹ ਵੀ ਲੈਣ ਨੂੰ ਤਿਆਰ ਹਾਂ। ਜੇ ਤੁਹਾਡੇ ਤੁਹਾਨੂੰ ਲੱਗਦਾ ਨਾ ਕਿ ਮੈਂ ਅਫਸਰ ਰੈਂਕ ਨਹੀਂ ਨਹੀਂ ਮਿਲਦਾ ਪਿਆ, ਮੈਨੂੰ ਪੀਐਨ ਰਖਾ ਦਿਓ, ਉਹ ਵੀ ਮੈਂ ਕਰਨ ਨੂੰ ਤਿਆਰ।
ਪੀਐਨ ਦੀ ਨੌਕਰੀ ਵੀ ਮੰਗਣ ਦੇ ਲਈ ਤਿਆਰ ਨੇ ਤਰੁਣ ਸ਼ਰਮਾ ਜੀ ਸਾਡੇ ਕੋਲ। ਤਾਂ ਇਹ ਜ਼ਰੂਰ ਸਰਕਾਰ ਤੱਕ ਆਵਾਜ਼ ਜਾਣੀ ਚਾਹੀਦੀ ਹੈ ਕਿ ਜੇਕਰ ਇੰਨੀ ਕੁ ਮੰਗ ਹੈ, ਅਠਾਰਾਂ ਕੰਟਰੀਜ਼ ਦੇ ਵਿੱਚ ਮੈਡਲ ਜਿੱਤ ਕੇ ਚਾਰ ਸੌ ਤੋਂ ਵੱਧ ਮੈਡਲਸ ਇਹਨਾਂ ਕੋਲ ਟੋਟਲਸ ਨੇ, ਤੇ ਇੱਕ ਤਾਂ ਇਹਨਾਂ ਕੋਲ ਕੁਦਰਤ ਦੀ ਥੋੜ੍ਹੀ ਜਿਹੀ ਮਾਰ ਪਈ ਤੇ ਉਦੋਂ ਵੀ ਹੌਸਲਾ ਨਹੀਂ ਡਿੱਗਿਆ ਇਹਨਾਂ ਨੇ, ਵਕਤ ਦੀ ਮਾਰ ਝੱਲ ਕੇ ਇਹਨਾਂ ਨੇ ਦੇਸ਼ ਦਾ ਨਾਂ ਰੌਸ਼ਨ ਕੀਤਾ। ਤਾਂ ਸਰਕਾਰ ਨੂੰ ਜ਼ਰੂਰ ਇਸ ਬਾਰੇ ਸੋਚਣਾ ਚਾਹੀਦਾ। ਤਰੁਣ ਸ਼ਰਮਾ ਜੀ, ਤੁਹਾਡੇ ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਮੇਰੇ ਪਰਿਵਾਰ 'ਚ ਇੱਕ ਬ੍ਰਦਰ ਹੈ ਮੇਰਾ, ਮੈਰਿਡ ਹੈ, ਇੱਕ ਮਦਰ ਨੇ, ਇੱਕ ਮੈਂ ਹਾਂ ਬਸ।
ਹੂੰ ਤੇ ਹੁਣ
ਜੀ। ਸਾਰਾ ਬੋਝ ਘਰ ਦਾ ਛੋਟੇ ਬ੍ਰਦਰ 'ਤੇ ਹੈ। ਉਹ ਇੱਕ ਕਹਿੰਦਾ ਕਿ ਬੜੇ ਦਾ ਫਰਜ਼ ਹੁੰਦਾ ਛੋਟਿਆਂ ਨੂੰ ਪਾਲਣਾ, ਬਟ ਅੱਜ ਉਲਟਾ ਹੋ ਗਿਆ।
ਤੇ ਤੁਹਾਡੀ ਸਤਾਈ ਸਾਲ ਦੀ ਉਮਰ ਹੋ ਗਈ ਹੈ, ਤੇਤੀ ਦੀ ਹੋ ਗਈ ਹੈ, ਸਤਾਈ ਸਾਲ ਦੀ ਮਿਹਨਤ ਹੈ ਤੁਹਾਡੀ।
ਨਹੀਂ, ਮੇਰੀ ਤੇਤੀ ਸਾਲ ਦੀ ਉਮਰ ਹੈ। ਹਾਂਜੀ।
ਤੇ ਵਿਆਹ ਬਾਰੇ ਕੀ ਸੋਚਿਆ ਤੁਸੀਂ?
ਮੈਂ ਵਿਆਹ ਵੀਰੇ ਆਪਣੇ ਦੇਸ਼, ਆਪਣੇ Punjab ਨਾਲ ਕਰਾਇਆ।
ਤਾਂ ਅੱਗੇ ਪਰਿਵਾਰ ਵਧਾਉਣ ਬਾਰੇ ਸੋਚਿਆ ਨਹੀਂ ਕੁਝ ਹਲੇ?
ਦੇਖਦੇ ਹਾਂ, ਬਾਕੀ ਜਿੱਥੇ ਮਹਾਰਾਜ ਨੇ ਸੰਯੋਗ ਲਿਖੇ ਤਾਂ ਹੋ ਜੂਗਾ, ਨਹੀਂ ਤਾਂ ਦੁਨੀਆ ਤੇ ਆਇਆ, ਦੁਨੀਆ ਤੇ ਚਲੇ ਜਾਣਾ ਵੀਰੇ।
ਹੂੰ ਹੂੰ
ਕੋਈ ਮਤਲਬ ਗੁੱਸਾ ਨਹੀਂ ਹੈ ਕਿਸੇ ਨਾਲ, ਮੇਰਾ ਸਰਕਾਰਾਂ ਨਾਲ ਵੀ ਕੋਈ ਇੰਜੀ ਗੁੱਸਾ ਨਹੀਂ ਹੈ। ਦੇਖੋ, ਮੈਂ ਆਪਣਾ ਹੱਕ ਮੰਗ ਰਿਹਾ ਜੋ ਡਿਜ਼ਰਵ ਹੈ। ਜੇ ਆਪਣਾ ਹੱਕ ਮੰਗਣਾ ਵੀ ਕੋਈ ਗੁਨਾਹ ਹੈ ਤਾਂ ਮੈਂ ਮੰਗਣਾ ਤੋਂ ਹਟ ਹਟਣ ਤੋਂ ਰਿਹਾ, ਕਿਉਂਕਿ ਮੈਂ ਆਪਣੇ ਰਾਜੇ ਤੋਂ ਹੀ ਆਪਣਾ ਹੱਕ ਮੰਗ ਸਕਦਾ।
ਹੂੰ
ਔਰ ਇਸ ਟਾਈਮ ਮੇਰੇ ਰਾਜਾ ਆਪਣੇ ਭਗਵੰਤ ਮਾਨ ਸਾਹਿਬ ਜੀ ਨੇ।
ਜੀ
ਜੇ ਉਹੀ ਪ੍ਰਜਾ ਦੀ ਨਹੀਂ ਸੁਣਨਗੇ ਫਿਰ ਪ੍ਰਜਾ ਕਿੱਥੇ ਜਾਊਗੀ?
ਹੂੰ
ਸੋ ਬਾਰ-ਬਾਰ ਬੇਨਤੀ ਕਰ ਸਕਦਾ, ਇੱਕ ਦਿਨ ਮੈਂ ਵੀ ਬੇਨਤੀ ਕਰਕੇ ਅੱਕ ਕੇ ਥੱਕ ਕੇ ਬੈਠ ਜੂੰ।
ਜੀ ਹੂੰ ਤਾਂ ਪਿਛਲੀਆਂ ਸਰਕਾਰਾਂ ਦੇ ਵਿੱਚ ਵੀ ਤੁਸੀਂ ਕਦੇ ਕੋਸ਼ਿਸ਼ ਕੀਤੀ ਜਾਂ ਫਿਰ ਹੁਣੇ ਹੀ ਮੈਡਲ ਜਿਹੜੇ ਨੇ ਉਹ ਹਾਸਲ ਹੋਏ ਨੇ ਅੰਤਰਰਾਸ਼ਟਰੀ ਪੱਧਰ ਤੇ, ਹੁਣੇ ਤੁਸੀਂ ਇਹ ਮੰਗ ਕਰ ਰਹੇ ਸੀ?
ਨਹੀਂ ਨਹੀਂ, ਮੈਂ ਦੋ ਹਜ਼ਾਰ ਚੌਦਾਂ ਦਾ ਇੰਟਰਨੈਸ਼ਨਲ ਪਲੇਅਰ ਮੈਡਲਿਸਟ ਬਣਿਆ।
ਹੂੰ
ਲਾਸਟ ਟਾਈਮ ਕਾਂਗਰਸ ਪਾਰਟੀ ਨੇ ਵੀ ਮੈਂ ਖਿਲਾਫ ਧਰਨੇ ਲਾਏ, ਉੱਥੇ ਮੀਤ ਹੇਰ ਜੀ ਵੀ ਮੇਰੇ ਨਾਲ ਬੈਠੇ।
ਹੂੰ
ਉਹਨਾਂ ਨੇ ਵਾਅਦਾ ਕਰਿਆ ਕਿ ਸਾਡੀ ਸਰਕਾਰ ਆਊਗੀ, ਅਸੀਂ ਕੁਝ ਕਰਾਂਗੇ, ਪਰ ਜਦ ਸਰਕਾਰ ਆਈ, ਖੁਦ ਸਪੋਰਟਸ ਮਿਨਿਸਟਰ ਬਣੇ, ਕੁਝ ਨਹੀਂ,
ਹੂੰ ਕੋਈ ਉਹਨਾਂ ਨੇ ਬਾਂਹ ਨਹੀਂ ਫੜੀ।
ਕੋਈ ਵੀ ਬਾਂਹ ਨਹੀਂ ਫੜੀ ਵੀਰੇ। ਦੇਖੋ, ਉਮੀਦ ਤੇ ਦੁਨੀਆ ਕਾਇਮ ਹੈ।
ਹੂੰ
ਮੈਂ ਵੀ ਉਮੀਦ ਲਾ ਕੇ ਬੈਠਾ ਕਿ ਕਦ ਮੇਰੇ ਸਿਰ ਤੇ, ਮੇਰੇ ਤੇ ਨਿਗਾਹ ਪਊਗੀ ਮਾਨ ਸਾਹਿਬ ਦੀ, ਜਿਹੜਾ ਉਹ ਕਹਿੰਦੇ ਨੇ ਕਿ ਅਸੀਂ ਗਰੀਬ ਬੰਦੇ ਨਾਲ ਖੜ੍ਹੇ ਹਾਂ, ਤਾਂ ਕਦੇ ਤਾਂ ਮੈਂ ਨਾ ਵੀ ਇੱਕ ਦਿਨ ਆਊਗਾ।
ਹੂੰ ਜੀ ਬਿਲਕੁਲ। ਤਰੁਣ ਸ਼ਰਮਾ ਜੀ, ਤੁਹਾਡੀਆਂ ਗੱਲਾਂ ਤੋਂ ਵਾਕਈ ਲੱਗਦਾ ਹੈ ਕਿ ਤੁਹਾਨੂੰ ਬਣਦਾ ਹੱਕ ਹੈ ਜਿਹੜਾ ਘੱਟੋ ਘੱਟ ਇੱਕ ਮਾਣ ਸਨਮਾਨ ਆ ਉਹ ਤਾਂ ਜ਼ਰੂਰ ਮਿਲਣਾ ਹੀ ਚਾਹੀਦਾ।
ਜੀ
ਜਾਂਦੇ ਜਾਂਦੇ ਸਾਡੇ ਦਰਸ਼ਕਾਂ ਦੇ ਲਈ, ਸਰਕਾਰ ਲਈ ਤਾਂ ਆਪਾਂ ਬਥੇਰਾ ਜਿਹੜਾ ਸੁਨੇਹਾ ਦੇ ਦਿੱਤਾ, ਸਰਕਾਰ ਨੂੰ ਮੰਗ ਕੀਤੀ ਆ ਅਸੀਂ, ਦਰਸ਼ਕ ਵੀ ਸੁਣ ਰਹੇ ਨੇ ਆਵਾਜ਼ ਤੁਹਾਡੀ, ਕੀ ਕਹਿਣਾ ਚਾਹੋਗੇ?
ਜੀ ਜੀ। ਮੈਂ ਇੱਕ ਮੁਹਿੰਮ ਚਲਾਉਣ ਲੱਗਾ ਵੀਰੇ, ਨਸ਼ਾ ਛੁਡਾਓ Punjab ਬਚਾਓ।
ਹੂੰ
ਤੋਂ ਨੌਜਵਾਨਾਂ ਨੂੰ ਅਪੀਲ ਕਰੂੰਗਾ ਕਿ ਆਪਣੇ ਪਿੰਡ, ਆਪਣੇ ਸ਼ਹਿਰ ਦੇ ਵਿੱਚ ਇੱਕ ਨੌਜਵਾਨ ਵੀ ਆਪਣਾ ਬੀੜਾ ਲੈ ਲਵੇ ਨਾ, ਤਾਂ ਆਪਣਾ Punjab ਜਲਦੀ ਨਸ਼ਾ ਮੁਕਤ ਹੋ ਜਾਊਗਾ।
ਹੂੰ ਜੀ।
ਸੋ ਆਓ ਇਸ ਮੁਹਿੰਮ ਦਾ ਹਿੱਸਾ ਬਣੀਏ।
ਨਸ਼ਾ ਛੁਡਾਈਏ, Punjab ਬਚਾਈਏ।
ਜੀ।
ਬਸ ਮੈਂ ਇੰਨਾ ਹੀ ਕਹੂੰਗਾ। ਤੋ ਦਿਲੋਂ ਧੰਨਵਾਦ ਪਿਆਰ ਕਰਨ ਵਾਲੇ ਦਾ। ਜੇ ਕੁਝ ਗਲਤ ਕਿਹਾ ਤਾਂ ਤਾਂ ਮਾਫ ਕਰਿਓ।
ਹੂੰ ਜੀ ਤਰੁਣ ਸ਼ਰਮਾ ਜੀ, ਬਹੁਤ ਬਹੁਤ ਧੰਨਵਾਦ।
ਚੰਗਾ, ਸਤਿ ਸ਼੍ਰੀ ਅਕਾਲ ਜੀ।
ਸੋ ਜੀ, ਇਹ ਸੀਗੇ ਤਰੁਣ ਸ਼ਰਮਾ ਜੀ। ਅਠਾਰਾਂ ਕੰਟਰੀਜ਼ ਦੇ ਵਿੱਚ ਇਹਨਾਂ ਨੇ ਆਪਣਾ ਨਾਂ ਰੌਸ਼ਨ ਕੀਤਾ, ਦੇਸ਼ ਦਾ ਨਾਂ ਰੌਸ਼ਨ ਕੀਤਾ। ਮੰਗ ਸਿਰਫ ਇੱਕੋ ਹੀ ਹੈ ਕਿ ਸਰਕਾਰ ਇਹਨਾਂ ਦੀ ਬਾਂਹ ਫੜ ਲਈ, ਤੇ ਸਲੂਟ ਹੈ ਕਰਨ ਔਜਲਾ ਨੂੰ ਜਿਨ੍ਹਾਂ ਨੇ ਇਹਨਾਂ ਦਾ ਮੋਢੇ ਤੋਂ ਭਾਰ ਹੈ ਜਿਹੜਾ ਉਹ ਹੌਲਾ ਕੀਤਾ, ਕਰਜ਼ਾ ਇਹਨਾਂ ਦਾ ਲਾਹਿਆ। ਪਰ ਸਰਕਾਰਾਂ ਨੂੰ ਜ਼ਰੂਰ ਸੋਚਣਾ ਚਾਹੀਦਾ ਕਿ ਸਾਡੀ ਵੀ ਕੋਈ ਨਾ ਕੋਈ ਜ਼ਿੰਮੇਵਾਰੀ ਬਣਦੀ ਹੈ। ਜੇਕਰ ਅਜਿਹਾ ਵਿਅਕਤੀ ਤੁਹਾਡੇ ਲਈ, ਦੇਸ਼ ਦੇ ਲਈ, ਸੂਬੇ ਦੇ ਲਈ, ਸ਼ਹਿਰ ਦੇ ਲਈ ਇੰਨਾ ਕੁਝ ਕਰ ਰਿਹਾ, ਤਾਂ ਘੱਟੋ ਘੱਟ ਜ਼ਿਆਦਾ ਨਹੀਂ ਤਾਂ ਥੋੜ੍ਹਾ ਤਾਂ ਤੁਸੀਂ ਕਰ ਸਕਦੇ ਹੋ। ਪੀਐਨ ਦੀ ਨੌਕਰੀ ਦੀ ਮੰਗ ਉਹ ਕਰ ਰਹੇ ਨੇ, ਇੰਨਾ ਕੁ ਤਾਂ ਤੁਸੀਂ ਦੇ ਹੀ ਸਕਦੇ।